ਜਿਹੜਾ ਬੰਦਾ ਮੰਨ ਲੈਂਦਾ ਨਾ, ਕੰਧ ਤੇ ਲਿਖਿਆ ਹੋਇਆ ਪੜ੍ਹ ਲੈਂਦਾ, ਉਹ ਕਿਤੇ ਨਾ ਕਿਤੇ ਸੌਖਾ ਰਹਿੰਦਾ। ਜਿਹੜਾ ਲਿਖਿਆ ਹੋਇਆ ਪੜ੍ਹ ਕੇ ਵੀ ਮੰਨਣ ਨੂੰ ਤਿਆਰ ਨਹੀਂ ਹੁੰਦਾ, ਉਹਨੂੰ ਜ਼ਿਆਦਾ ਨਹੀਂ ਔਖਾ ਹੋਣਾ ਪੈਂਦਾ?
ਲਾਸਟ ਵਾਈਵੇ ਤੱਕ ਪਹੁੰਚਦੇ ਪਹੁੰਚਦੇ ਮੈਂ ਬਹੁਤ ਕਿਤਾਬਾਂ ਪੜ੍ਹ ਚੁੱਕਿਆ ਸੀ, ਪਰ ਬਹੁਤ ਕਿਤਾਬਾਂ ਪੜ੍ਹ ਕੇ ਇਹ ਸਮਝ ਆ ਚੁੱਕੀ ਸੀ ਵੀ ਅਜੇ ਵੀ ਬਹੁਤ ਕੁਝ ਇੱਦਾਂ ਦਾ ਜਿਹੜਾ ਮੈਨੂੰ ਨਹੀਂ ਪਤਾ। ਜਦੋਂ ਬੰਦਾ ਘੱਟ ਪੜ੍ਹਦਾ ਹੈ, ਇਹ ਇੱਕ ਹੁੰਦਾ ਹੈ ਜਦੋਂ ਇਨਫੋਰਮੇਸ਼ਨ ਨਵੀਂ ਨਵੀਂ ਮਿਲਦੀ ਹੈ ਨਾ, ਉਦੋਂ ਇੱਕਦਮ ਕੌਨਫੀਡੈਂਸ ਆਉਂਦਾ ਬੰਦੇ 'ਚ ਵੀ ਹਰ ਬੰਦਾ ਨਾ ਅਸਲ 'ਚ ਇੱਥੇ ਇੱਕ ਜਿਵੇਂ ਕਹਿੰਦੇ ਨੇ ਵੀ ਸਲਾਹ ਇੱਕ ਇੱਦਾਂ ਦੀ ਚੀਜ਼, ਹਰ ਕਿਸੇ ਦਾ ਜੀਅ ਕਰਦਾ ਵੀ ਮੈਂ ਦੇਵਾਂ ਰਾਏ, ਮੈਂ ਦੇਵਾਂ ਸੁਝਾਅ, ਮੈਂ ਦੇਵਾਂ। ਅਤੇ ਉਹ ਜਦੋਂ ਕੋਈ ਨਵੀਂ ਗੱਲ ਪਤਾ ਲੱਗਦੀ ਹੈ, ਹਰੇਕ ਨੂੰ ਲੱਗਦਾ ਵੀ ਇਹ ਹੁਣ ਮੈਂ ਬੋਲ ਕੇ ਦੱਸਾਂ ਸਾਰਿਆਂ ਨੂੰ, ਸਾਰੇ ਮੈਨੂੰ ਸਿਆਣਾ ਸਮਝਣ। ਪਰ ਇਹ ਹੁੰਦਾ ਵੀ ਉਹ ਜਦੋਂ ਤੱਕ ਘੱਟ ਪਤਾ ਹੁੰਦਾ ਉਦੋਂ ਤੱਕ ਅਸੀਂ ਕਰਦੇ, ਜਿਵੇਂ ਜਿਵੇਂ ਸਾਨੂੰ ਵੱਧ ਪਤਾ ਲੱਗਣਾ ਸ਼ੁਰੂ ਹੋ ਜਾਂਦਾ, ਉਦੋਂ ਸਾਨੂੰ ਆਪਣੇ ਆਪ ਹੀ ਇਹ ਵੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਯਾਰ ਜਦੋਂ ਮੈਂ ਆਪਣੇ ਆਪ ਨੂੰ ਸਿਆਣਾ ਸਮਝ ਰਿਹਾ ਸੀ ਉਦੋਂ ਮੈਨੂੰ ਆਹ ਗੱਲਾਂ ਪਤਾ ਨਹੀਂ ਸੀ ਜਿਹੜੀਆਂ ਹੁਣ ਪਤਾ ਲੱਗੀਆਂ ਨੇ। ਇਹਦਾ ਮਤਲਬ ਅਜੇ ਵੀ ਅੱਗੇ ਬਹੁਤ ਕੁਛ ਇੱਦਾਂ ਦਾ ਹੈਗਾ ਜਿਹੜਾ ਮੈਨੂੰ ਅੱਜ ਪਤਾ ਨਹੀਂ ਪਰ ਕੱਲ੍ਹ ਨੂੰ ਲੱਗ ਸਕਦਾ।
ਆਪਣੇ ਤਜਰਬੇ 'ਚ ਕੀ ਸਿੱਖਿਆ? PhD ਦਾ ਇੱਕ ਪਹਿਲਾ ਦਿਨ ਤੇ ਇੱਕ ਅਖੀਰਲਾ ਸਮਾਂ, ਬਹੁਤ ਫਰਕ ਤੁਸੀਂ ਦੱਸ ਹੀ ਦਿੱਤਾ ਹੁੰਦਾ।
ਬਹੁਤ ਫਰਕ। ਮੈਂ ਦੱਸਦਾ ਰਿਹਾ ਵੀ ਪਹਿਲੇ ਜਦੋਂ ਮੇਰਾ ਉਹ ਸੀਗਾ ਸਿਨੋਪਸਿਸ ਦਾ ਸੈਮੀਨਾਰ, ਉਦੋਂ ਮੈਂ ਜਿਸ ਕੌਨਫੀਡੈਂਸ 'ਚ ਸੀਗਾ ਵੀ ਪੁੱਛੋ ਜੀ ਕੀ ਪੁੱਛਦੇ ਹੋ, ਮੈਂ ਤਾਂ ਸਾਰਾ ਤਿਆਰ ਕੀਤਾ। ਜਦੋਂ ਮੇਰਾ ਵਾਈਵਾ ਸੀਗਾ, ਜਦੋਂ ਕਿ ਮੈਂ ਫੀਲਡ ਵਰਕ ਵੀ ਕਰ ਚੁੱਕਿਆ ਸੀਗਾ ਔਰ ਮੇਰੀ ਅੱਛੀ ਖਾਸੀ ਬਿਬਲੋਗ੍ਰਾਫੀ ਦੀ ਲਿਸਟ ਬਣ ਚੁੱਕੀ ਸੀ, ਉਦੋਂ ਮੈਂ ਡਰਿਆ ਜਿਹਾ ਬੈਠਾ ਸੀ ਕਿਉਂਕਿ ਮੈਨੂੰ ਪਤਾ ਸੀ ਵੀ ਅਜੇ ਵੀ ਬਹੁਤ ਕੁਛ ਇੱਦਾਂ ਦਾ ਹੈਗਾ ਜਿਹੜਾ ਮੈਨੂੰ ਨਹੀਂ ਪਤਾ। ਉਦੋਂ ਇੱਕ ਇਹ ਆ ਜਾਂਦੀ ਹੈ ਸਮਝ ਬੰਦੇ ਨੂੰ ਹੌਲੀ ਹੌਲੀ।